ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਗਰੁੱਪ ਕੋਟ ਬੁੱਢੇ ਦਾ ਸੇਵਾਦਾਰ ਗੁਰਭੇਜ ਸਿੰਘ ਕੋਟਲੀ ਬੋਲਦਾ ਜੀ। ਅਸੀਂ ਇਸ ਵਕਤ ਖਨੌਰੀ ਬਾਰਡਰ ਦੇ ਉੱਪਰ ਬੈਠੇ ਹਾਂ। ਅੱਜ ਮਾਨਯੋਗ ਪੰਜਾਬ ਔਰ ਹਰਿਆਣੇ ਹਾਈ ਕੋਰਟ ਵੱਲੋਂ ਇੱਕ ਹਰਿਆਣੇ ਸਰਕਾਰ ਨੂੰ ਹੁਕਮ ਜਾਰੀ ਹੋਇਆ ਹੈ ਕਿ ਸ਼ੰਭੂ ਔਰ ਖਨੌਰੀ ਬਾਰਡਰ ਤੇ ਜਿਹੜੀਆਂ ਤੁਸੀਂ ਰੋਕਾਂ ਲਾਈਆਂ ਨੇ, ਉਹਨਾਂ ਨੂੰ ਖੋਲ੍ਹਿਆ ਜਾਵੇ। 8 ਦਿਨਾਂ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਹੈ। ਤੇ ਸਾਡੇ ਦੋਵਾਂ ਫੋਰਮਾਂ ਵੱਲੋਂ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੇ SKM ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਜਿਹੜਾ ਹੈ, ਉਹਨਾਂ ਵੱਲੋਂ 16 ਤਰੀਕ ਨੂੰ ਇੱਕ ਮੀਟਿੰਗ ਸੱਦੀ ਗਈ ਹੈ, ਜਿਸ ਮੀਟਿੰਗ ਦੇ ਵਿੱਚ ਇਹ ਗੱਲ ਵਿਚਾਰੀ ਜਾਵੇਗੀ ਵੀ ਜੇ ਜਿਹੜਾ ਅੰਦੋਲਨ ਕਰ ਰਹੇ ਕਿਸਾਨਾਂ ਨੂੰ, ਸਾਡਾ ਤਾਂ ਫੈਸਲਾ ਪਹਿਲਾਂ ਇਹ ਸੀ ਵੀ ਅਸੀਂ ਦਿੱਲੀ ਜਾਵਾਂਗੇ, ਪਰ ਹਰਿਆਣੇ ਪ੍ਰਸ਼ਾਸਨ ਨੇ, ਹਰਿਆਣੇ ਸਰਕਾਰ ਨੇ ਡਬਲ ਬੈਰੀਕੇਡ ਕਰਕੇ, ਪੂਰਾ ਉਹ ਪ੍ਰਬੰਧ ਕਰਕੇ ਸਾਨੂੰ ਉਹਨਾਂ ਨੇ ਮਜਬੂਰ ਕਰ ਦਿੱਤਾ ਖਨੌਰੀ ਔਰ ਸ਼ੰਭੂ ਬਾਰਡਰ ਤੇ ਬੈਠਣ ਵਾਸਤੇ। ਇਹ ਸਾਡਾ ਤਾਂ ਇਹ ਮੁੱਦਾ ਹੀ ਨਹੀਂ ਸੀ। ਸਾਡਾ ਤਾਂ ਮੁੱਦਾ ਸੀ ਵੀ ਅਸੀਂ ਦਿੱਲੀ ਰਾਜਧਾਨੀ ਵਿੱਚ, ਆਪਣੀ ਰਾਜਧਾਨੀ ਵਿੱਚ ਜਾਣਾ ਹੈ। ਉੱਥੇ ਜਾ ਕੇ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਅਸੀਂ ਭਾਰਤ ਦੀ ਸਰਕਾਰ ਨੂੰ ਉਹ ਲਾਗੂ ਕਰਵਾਉਣ ਵਾਸਤੇ ਅਸੀਂ ਪ੍ਰਦਰਸ਼ਨ ਕਰਨਾ ਹੈ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ। ਪਰ ਹਰਿਆਣਾ ਸਰਕਾਰ ਨੇ ਇਹ ਬੈਰੀਕੇਡ ਕਰਕੇ ਸਾਨੂੰ ਰੋਕਿਆ। ਸਾਡਾ ਇਸ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਬੜਾ ਵੱਡਾ ਨੁਕਸਾਨ ਹੋਇਆ ਹੈ। ਸਾਡੇ ਨੌਜਵਾਨਾਂ ਦੇ ਜਿਹੜੀਆਂ ਅੰਨ੍ਹਾਧੁੰਦ ਫਾਇਰਿੰਗ ਕੀਤੀ ਗਈ ਸਰਕਾਰ ਨੇ, ਜੋ ਸਾਡਾ ਵੀਰ ਹੈ ਸ਼ੁਭਕਰਨ ਸਿੰਘ ਬੱਲੋ, ਉਹ ਸ਼ਹੀਦੀ ਪ੍ਰਾਪਤ ਕਰ ਗਿਆ ਖਨੌਰੀ ਬਾਰਡਰ ਤੇ। ਫਿਰ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਆਗੂ ਸਾਹਿਬਾਨ ਨੇ, ਉਹਨਾਂ ਨੇ ਇਹ ਫੈਸਲਾ ਕਰ ਲਿਆ ਸੀ ਵੀ ਜੇ ਅਸੀਂ ਅੱਗੇ ਨੂੰ ਵੱਧਦੇ ਹਾਂ, ਫਿਰ ਟਕਰਾਓ ਵਾਲੀ ਸਥਿਤੀ ਬਣਦੀ ਹੈ ਤੇ ਟਕਰਾਓ ਦੇ ਵਿੱਚ ਪੈਣ ਨਾਲੋਂ ਸਾਨੂੰ ਬਿਹਤਰ ਹੈ ਵੀ ਅਸੀਂ ਜਿੰਨਾ ਚਿਰ ਹਰਿਆਣਾ ਪ੍ਰਸ਼ਾਸਨ, ਹਰਿਆਣਾ ਸਰਕਾਰ ਸਾਡਾ ਰਸਤਾ ਰੋਕ ਕੇ ਬੈਠੀ ਹੈ, ਓਨਾ ਚਿਰ ਅਸੀਂ ਖਨੌਰੀ ਔਰ ਸ਼ੰਭੂ ਬਾਰਡਰ ਤੇ ਪੱਕੇ ਮੋਰਚੇ ਲਾ ਕੇ ਬੈਠ ਜਾਂਦੇ ਹਾਂ। ਜਦੋਂ ਇਹ ਰਸਤਾ ਸਾਫ਼ ਕਰ ਦੇਣਗੇ, ਫਿਰ ਦਿੱਲੀ ਨੂੰ ਕੂਚ ਕਰਾਂਗੇ। ਤੇ ਸਾਡੇ ਆਗੂਆਂ ਨੇ ਬੜੀ ਹੀ ਸਮਝਦਾਰੀ ਦੇ ਨਾਲ ਇਹ ਫੈਸਲਾ ਲਿਆ ਸੀ। ਇਹ ਜਿੰਨੇ ਵੀ ਲਾਗੇ ਨਗਰ ਨੇ, ਜਿੰਨੇ ਵੀ ਲਾਗੇ ਸ਼ਹਿਰ ਨੇ, ਜਿੰਨਾ ਵੀ ਵਪਾਰੀ ਤਬਕਾ ਹੈ, ਜਿਨ੍ਹਾਂ ਨੂੰ ਇਹ ਲਾਂਘੇ ਤੋਂ ਪਰੇਸ਼ਾਨੀ ਆਉਂਦੀ ਹੈ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਸਾਡੇ ਆਗੂ ਸਾਹਿਬਾਨਾਂ ਵੱਲੋਂ ਇਹ ਰਸਤਾ ਨਹੀਂ ਰੋਕਿਆ ਗਿਆ, ਕਿਸਾਨਾਂ ਵੱਲੋਂ ਰਸਤਾ ਨਹੀਂ ਰੋਕਿਆ ਗਿਆ। ਅੱਜ ਇਹ ਜੱਗ ਜ਼ਾਹਰ ਹੋ ਗਿਆ ਹੈ ਵੀ ਮਾਨਯੋਗ ਪੰਜਾਬ ਔਰ ਹਰਿਆਣਾ ਹਾਈ ਕੋਰਟ ਨੇ ਇਹ ਸਾਬਤ ਕਰ ਦਿੱਤਾ ਹੈ ਵੀ ਕਿਸਾਨ ਆਪਣਾ ਹੱਕ ਲੈਣ ਵਾਸਤੇ ਦਿੱਲੀ ਨੂੰ ਜਾ ਰਹੇ ਸੀ ਤੇ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰਾਹ ਦੇ ਵਿੱਚ ਰੋਕ ਕੇ ਤੇ ਇਹ ਉਹਨਾਂ ਰਾਹ ਦੇ ਵਿੱਚ ਰੋਕ ਕੇ ਰਸਤਾ ਬੰਦ ਕੀਤਾ ਹੋਇਆ ਹੈ। ਤੇ ਅਸੀਂ 16 ਤਰੀਕ ਦੀ ਹੁਣ ਵੇਟ ਕਰਾਂਗੇ ਵੀ ਸਾਡੇ ਆਗੂ ਸਾਹਿਬਾਨਾਂ ਦੀ ਤਾਂ ਕਾਲ ਸੀ 13 ਫਰਵਰੀ ਨੂੰ ਦਿੱਲੀ ਜਾਣਾ ਹੈ। ਹਰਿਆਣੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਰੋਕਿਆ ਹੋਇਆ ਹੈ। ਹੁਣ ਇੱਕ ਹਫ਼ਤੇ ਦਾ ਮਾਣਯੋਗ ਪੰਜਾਬ ਔਰ ਹਾਈ ਕੋਰਟ ਵੱਲੋਂ ਜਿਹੜਾ ਇਹ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਸੰਦੇਸ਼ ਹੁਕਮ ਜਾਰੀ ਹੋ ਗਿਆ ਹੈ, ਇਹ ਹੁਣ ਵੇਖੋ ਰਸਤਾ ਸਾਫ਼ ਕਰਦੇ ਆ ਜਾਂ ਨਹੀਂ ਕਰਦੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ 16 ਤਰੀਕ ਤੋਂ ਪਹਿਲਾਂ ਅਸੀਂ ਕੋਈ ਵੀ ਨਿਰਣਾ ਜਾਂ ਕਿਸੇ ਨੂੰ ਕੋਈ ਮੈਸੇਜ ਨਹੀਂ ਦੇ ਸਕਦੇ, ਜਿੰਨਾ ਚਿਰ ਸਾਡੇ ਦੋਵਾਂ ਫੋਰਮਾਂ ਵੱਲੋਂ ਮੀਟਿੰਗ ਲਾ ਕੇ ਕਿਸਾਨਾਂ ਨੂੰ ਕੋਈ ਸੰਦੇਸ਼ ਨਹੀਂ ਦਿੱਤਾ ਜਾਂਦਾ। ਪਰ ਇੱਕ ਗੱਲ ਅਸੀਂ ਇੱਥੇ ਕਰ ਦੇਣੀ ਚਾਹੁੰਦੇ ਹਾਂ, ਜੇ ਹਰਿਆਣਾ ਸਰਕਾਰ ਰਸਤਾ ਖੋਲ੍ਹਦੀ ਹੈ ਤੇ ਸਾਡੇ ਹੱਕ ਸਾਨੂੰ ਜੇ ਇੱਥੋਂ ਮਿਲ ਜਾਣ ਤਾਂ ਬਿਹਤਰ ਹੈ, ਜੇ ਨਹੀਂ ਮਿਲਦੇ ਫਿਰ ਅਸੀਂ ਦਿੱਲੀ ਤਾਂ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।